Punjab ਦਾ ਵਿਰਸਾ, ਕਲਚਰ ਔਰ ਜਿਸ ਤਰੀਕੇ ਦੀ punjab ਦੀ ਪੁਰਾਣੀ ਸ਼ਾਖ ਸੀ, ਉਹ ਕਿਤੇ ਨਾ ਕਿਤੇ ਅਲੋਪ ਹੁੰਦੀ ਨਜ਼ਰ ਆਉਂਦੀ ਹੈ। ਅਕਸਰ ਦੇਖਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ punjab 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ football, kabaddi, kho kho, athletics, volleyball, smashing ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ punjab ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਪਹਿਲਾਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਔਰਤਾਂ, ਬਜ਼ੁਰਗ ਜਿਹੜੇ ਸੀ ਉਹ ਚਰਖਾ ਕੱਤ ਕੇ, ਸੂਤ ਕੇ ਉਸ ਦਾ ਕੱਪੜਾ ਬਣਾਉਂਦੇ ਸੀ। ਲੇਕਿਨ ਅਜਿਹਾ ਹੁਣ ਲਗਾਤਾਰ ਪੁਰਾਣੇ ਸਮਿਆਂ ਦੀ ਜਿਹੜੀ ਵਿਰਾਸਤ ਹੈ ਉਹ ਕਿਤੇ ਨਾ ਕਿਤੇ ਅਲੋਪ ਹੋ ਗਈ। ਲੇਕਿਨ ਹੁਣ ਵੀ ਇਸ ਤਰੀਕੇ ਦੇ ਜੇਕਰ ਕੱਪੜੇ ਜਿਹੜੇ ਬੁਣਦੇ ਨੇ ਜਿਹੜੇ ਲੋਕ ਨੇ, ਉਹ ਇਸ ਸਮੇਂ ਵੀ ਜੇਕਰ ਗੱਲ ਕਰੀ ਤਾਂ ਤਸਵੀਰਾਂ ਜ਼ਰੂਰ ਇੱਕ ਵਾਰ ਦਿਖਾਉਂਦੇ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਖਾਦੀ ਦਾ ਇਹ ਖਾਦੀ ਭੰਡਾਰ ਹੈ, ਉੱਥੇ ਅਜਿਹੀਆਂ ਹੀ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ। ਔਰ ਇਸੇ ਕਾਟਨ ਤੋਂ ਜਾਂ ਕਹਿ ਲਈਏ ਵੀ ਨਰਮੇ ਤੋਂ ਜਿਹੜਾ ਸੂਤ ਕੱਤ ਕੇ ਚਰਖੇ ਰਾਹੀਂ ਉਸ ਨੂੰ ਕਿਸ ਤਰੀਕੇ ਦੇ ਨਾਲ ਧਾਗੇ ਦਾ ਰੂਪ ਦਿੰਦੇ ਆ ਔਰ ਉਸ ਤੋਂ ਬਾਅਦ ਇਸ ਤੇ ਕੱਪੜੇ ਬਣਾਉਂਦੇ। ਗੱਲਬਾਤ ਕਰਾਂਗੇ। ਮਾਤਾ ਜੀ, ਕੀ ਤੁਹਾਡਾ ਨਾਮ ਕੀ ਹੈ?
ਅੰਗਰੇਜ਼ ਕੌਰ ਬਾਈ।
ਅੰਗਰੇਜ਼ ਕੌਰ। ਮਾਤਾ ਜੀ, ਨਾਮ ਤੇ ਬਹੁਤ ਸੋਹਣਾ ਹੈ। ਉਮਰ ਕਿੰਨੀ ਹੈ ਜੀ?
75 ਸਾਲ।
ਇਹ ਕਦੋਂ ਕਦੋਂ ਇਹ ਜਿਹੜਾ ਵਿਰਸਾ, ਜੇ ਅਸੀਂ ਗੱਲ ਕਰ ਲਈਏ ਤਾਂ ਲੰਮੇ ਸਮੇਂ ਤੋਂ ਅਲੋਪ ਹੁੰਦਾ punjab ਦੇ ਵਿੱਚ ਦਿਖਿਆ। ਕਈ punjab ਦੇ ਅਜਿਹੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਚਰਖਾ ਕੱਤਣਾ ਲੋਕਾਂ ਨੂੰ ਆਉਂਦਾ ਹੀ ਨਹੀਂ ਹੁਣ।
ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਕਰ ਰਹੇ?
ਅਸੀਂ ਤਾਂ ਬਾਈ ਬਹੁਤ ਦੇਰ ਤੇ ਕਰ ਰਹੇ ਹਾਂ।
ਕੋਈ 30 ਸਾਲ 35 ਤੋਂ ਇਨਕਾ ਵੀ ਕੰਮ ਕਰਦਿਆਂ ਨੂੰ ਹੋ ਗਏ। ਪਹਿਲਾਂ ਆਪਣੇ ਘਰ ਦਾ ਵੀ ਕਰੇ ਕਰਾਂ ਤੇ ਦਰੀਆਂ ਬੁਣਨੀਆਂ, ਕੱਪੜਾ ਬਣਾਉਣਾ, ਵੀ ਅਸੀਂ ਕੱਤਦੇ ਹੀ ਆ ਰਹੇ ਹਾਂ। ਹਾਂ।
ਲੇਕਿਨ ਹੁਣ ਤਾਂ ਦੇਖੀਏ ਵੀ ਹੁਣ ਅੱਜ ਕੱਲ੍ਹ ਤੇ ਨਰਮੇ ਨੂੰ ਲੋਕ ਛੇੜਦੇ ਵੀ ਨਹੀਂ, ਆਧੁਨਿਕ ਤਰੀਕੇ ਦੇ ਨਾਲ ਧਾਗਾ ਬਣਦਾ ਫੈਕਟਰੀਆਂ ਦੇ ਵਿੱਚ, ਚਰਖੇ ਰਾਹੀਂ ਤੇ ਬਣਾਉਣਾ ਹੀ ਛੱਡਤਾ ਲੋਕਾਂ ਨੇ। ਸੋ ਤੁਹਾਨੂੰ ਇਹ ਸ਼ੁਰੂਆਤ ਜੇਕਰ ਕਰ ਲਈਏ ਤਾਂ ਕਿੰਨੇ ਕੁ ਸਮੇਂ ਤੋਂ ਇਹ ਕਰ ਰਹੇ ਹੋ ਔਰ ਗਾਂਹ ਦੀ ਪੀੜ੍ਹੀ ਜਿਹੜੀ ਹੈਗੀ ਉਹ ਕਿੰਨਾ ਕੁ ਲੋਕਾਂ ਨੂੰ ਇਸ ਚੀਜ਼ ਤੋਂ ਜਾਣੂ ਨੇ ਜਾਂ ਉਹਨਾਂ ਨੂੰ ਜਾਣਕਾਰੀ ਹੈਗੀ?
ਅੱਗਾ ਤੋਂ ਬੇਟੇ ਹੈ ਹੀ ਨਹੀਂ ਜਾਣਕਾਰੀ ਕਿਸੇ ਨੂੰ। ਹਾਂ।
ਸੋ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਕਰਕੇ ਦਿਖਾਇਓ ਕਾਟਨ ਕਿਵੇਂ ਤੁਸੀਂ ਕਰਦੇ ਹੋ। ਔਰ ਉਸ ਤੋਂ ਬਾਅਦ ਦੇਖੋ ਵੀ ਤਸਵੀਰਾਂ ਦੇ ਵਿੱਚ ਜਿਵੇਂ ਕਾਟਨ ਤੋਂ ਇਹ ਸੂਤ ਕੱਟ ਰਹੇ ਨੇ, ਕਹਿਣ ਦਾ ਭਾਵ ਕਿ ਕਾਟਨ ਤੋਂ ਇਹ ਧਾਗਾ ਬਣਾਉਂਦੇ ਆ। ਧਾਗਾ ਬਣਾਉਣ ਤੋਂ ਬਾਅਦ ਇਸੇ ਧਾਗੇ ਦਾ ਜਿਹੜਾ ਆਮ ਤੌਰ ਦੇ ਉੱਪਰ ਕੱਪੜੇ ਜਿਹੜੇ ਬਣਨਗੇ ਜਾਂ ਫਿਰ ਹੋਰ ਚੀਜ਼ਾਂ ਦੇ ਵਿੱਚ ਇਸ ਦੀ ਵਰਤੋਂ ਹੋਣੀ ਹੈ। ਔਰ ਇਸੇ ਤਰੀਕੇ ਦੇ ਨਾਲ ਬਾਕੀ ਜਿਵੇਂ ਚਰਖੇ ਨੇ, ਚਰਖੇ ਤੋਂ ਅੱਗੇ ਬਾਕੀ ਜਿਹੜੀਆਂ ਮਸ਼ੀਨਾਂ ਰੱਖੀਆਂ ਹੋਈਆਂ ਨੇ, ਇਸ ਤਰੀਕੇ ਦੀਆਂ ਆਧੁਨਿਕ ਮਸ਼ੀਨਾਂ ਵੀ ਕਈ ਨੇ ਜੋ ਕਿ ਇਸ ਜਗ੍ਹਾ ਦੇ ਉੱਪਰ ਜੇਕਰ ਗੱਲ ਕਰ ਲਈਏ ਤਾਂ ਅੱਜ ਰੱਖੀਆਂ ਗਈਆਂ। ਹਾਲਾਂਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਪ੍ਰਸਤੁਤ ਕੀਤਾ ਗਿਆ, ਕਿਵੇਂ ਪ੍ਰੈਜ਼ੈਂਟ ਕੀਤਾ ਗਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਕੈਮਰੇ ਦੇ ਮਾਧਿਅਮ ਜ਼ਰੀਏ ਤੁਸੀਂ ਦੇਖ ਰਹੇ ਹੋ। ਇਸ ਮਸ਼ੀਨ ਦਾ ਕੀ ਨਾਮ ਹੈ, ਇਸ ਮਸ਼ੀਨ ਨੂੰ ਕੀ ਕਹਿੰਦੇ ਕੀ ਹੈ ਅਸਲ ਦੇ ਵਿੱਚ?
ਚਰਖਾ ਬੋਲਦੇ हैं।
ਸਰਕਾ।
ਹਾਂਜੀ।
ਸੋ ਇਹਦੇ ਵਿੱਚ ਤੁਸੀਂ ਮਤਲਬ ਜਿਹੜੇ ਧਾਗੇ ਚਰਖੇ ਦੇ ਰਾਹੀਂ ਸੂਤ ਕੱਤ ਕੇ ਬਾਅਦ ਦੇ ਵਿੱਚ ਇਸ ਮਸ਼ੀਨ ਤੇ ਲਾਉਂਦੇ ਹੋ?
ਹਾਂਜੀ, ਇਸ 'ਤੇ ਚੜਾਉਂਦੇ ਨੇ।
ਅੱਛਾ, ਇਸ ਤੇ ਚੜਾਉਣੇ, ਫਿਰ ਇਸ ਤੋਂ ਬਾਅਦ ਅਗਲਾ ਸਟੈਪ ਕੀ ਹੈ?
ਇਸ ਤੋਂ ਬਾਅਦ ਲੱਛੀ ਬਣਦੀ ਨੇ।
ਹਾਂਜੀ।
ਲੱਛੀ ਬਣਾ ਜੀ।
ਅੱਛਾ, ਇਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੱਪੜੇ ਸੀਂਦੇ ਹੋ?
ਹਾਂਜੀ।
ਬਿਲਕੁਲ। ਸੋ ਇਸੇ ਤਰੀਕੇ ਦੇ ਨਾਲ ਅਗਲੀ ਮਸ਼ੀਨ ਹੈ, ਇਹ ਬਿਲਕੁਲ ਸਟੈਪ ਬਾਏ ਸਟੈਪ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਰੱਖਿਆ ਗਿਆ ਹੈ, ਜਿਸ ਦੇ ਵਿੱਚ ਪਹਿਲਾਂ ਚਰਖੇ ਤੋਂ ਬਾਅਦ ਦੋ ਜਿਹੜੇ ਸੂਤ ਨੇ ਉਹਨੂੰ ਚਰਖੇ ਦੇ ਵਿੱਚ ਰੱਖਿਆ ਜਾਂਦਾ, ਉਸ ਤੋਂ ਬਾਅਦ ਮਸ਼ੀਨ ਤੇ ਉਹਨੂੰ ਫਿਰਕੇ ਚੜਾਇਆ ਜਾਂਦਾ ਔਰ ਇਸੇ ਤਰੀਕੇ ਨਾਲ ਇਹ ਸਾਰਾ ਜਿਹੜਾ ਧਾਗਾ ਹੈ ਉਸ ਨੂੰ ਚਰਖੇ ਦੇ ਉੱਪਰ ਫਿਰਕੀ ਦੇ ਉੱਪਰ ਚੜਾ ਕੇ ਬਾਅਦ ਦੇ ਵਿੱਚ ਛੋਟੀ ਉਹਦੀ ਰੀਲ ਕਹਿ ਲਈਏ ਜਾਂ ਫਿਰ ਇਸ ਮਸ਼ੀਨ ਨੂੰ ਕੀ ਕਹਿੰਦੇ ਆ ਔਰ ਕਿੰਨੇ ਸਮੇਂ ਤੋਂ ਤੁਸੀਂ ਇਸ ਦਾ ਕੰਮ ਕਰ ਰਹੇ ਹੋ?
2 ਸਾਲ ਹੋ ਗਏ ਹਨ।
2 ਸਾਲ ਹੋ ਗਏ।
ਹਾਂਜੀ।
ਸੋ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਤਾਂ ਇਹ ਕੁਝ ਹੈ ਨਹੀਂ, ਸੋ ਕਿੱਥੋਂ ਸਿੱਖਿਆ ਔਰ ਕਿਵੇਂ ਇਹ ਚੀਜ਼ਾਂ ਕਰ ਰਹੇ ਹੋ?
ਇਹ ਉੱਥੇ ਸੈਂਟਰ 'ਚ ਸਿੱਖਿਆ ਮੁਗਲ ਵਾਲੀ ਤੇ। ਹਾਂਜੀ।
ਸੋ ਇਸੇ ਤਰੀਕੇ ਦੇ ਨਾਲ ਜਿਹੜੇ ਇਹ ਕੱਪੜਿਆਂ ਦੀ ਗੱਲ ਕਰ ਲਈਏ, ਜੋ ਕਿ ਖਾਦੀ ਦੇ ਕੱਪੜੇ ਨੇ, ਖਾਦੀ ਦੇ ਸਟੋਰ ਦੇ ਉੱਤੇ ਜਿਹੜੇ ਇਸੇ ਸੂਤ ਦੇ ਇਸੇ ਚਰਖੇ ਤੋਂ ਕਰਕੇ ਜਿਹੜੇ ਉਸ ਨੂੰ ਬਣਾਇਆ ਜਾਂਦਾ। ਸੋ ਦੂਸਰੀ ਤਰਫ ਵੀ ਜੇਕਰ ਦੇਖੀਏ ਤਾਂ ਤਮਾਮ ਉਹ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਜਿਸ ਤਰੀਕੇ ਦੇ ਨਾਲ ਸੂਤ ਕੱਤਦੇ ਸੀ, ਇਹ ਤਮਾਮ ਉਸੇ ਲੜੀ ਦੌਰਾਨ ਲੜੀਵਾਰ ਇਸ ਜਗ੍ਹਾ ਦੇ ਉੱਪਰ ਜਿਹੜਾ ਚਰਖਾ ਹੈਗਾ, ਚਰਖੇ ਕੱਤ ਕੇ ਫਿਰ ਉਸ ਨੂੰ ਸੂਤ ਬਣਾਉਂਦੇ ਆ ਇਸ ਨਰਮੇ ਤੋਂ, ਇਸ ਕੋਟਨ ਤੋਂ। ਉਸ ਦੇ ਬਾਅਦ ਜਿਹੜੇ ਦਰੀਆਂ ਨੇ ਜਾਂ ਫਿਰ ਕੱਪੜੇ ਨੇ, ਇਹ ਸਾਰਾ ਕੁਝ ਜਿਹੜਾ ਹੈਗਾ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਲੜੀ ਵੜ ਲੜੀ ਜਿਹੜਾ ਇਸ ਨੂੰ ਜੋੜ ਕੇ ਬਣਾਇਆ ਜਾਂਦਾ। ਆਮ ਤੌਰ ਦੇ ਉੱਪਰ ਫਿਲਹਾਲ ਇਹ ਵਿਰਸਾ ਜਿਹੜਾ ਹੈਗਾ, ਇਹ ਕਲਚਰ ਜਿਹੜਾ ਹੈਗਾ ਆਮ ਤੌਰ ਦੇ ਉੱਪਰ ਅਲੋਪ ਹੀ ਹੋ ਚੁੱਕਾ ਹੈ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ। ਲੇਕਿਨ ਕਿਤੇ ਨਾ ਕਿਤੇ ਹੁਣ ਵੀ ਇਸ ਨੂੰ ਬਚਾਉਣ ਦੇ ਲਈ ਕਹਿ ਲਈਏ ਜਾਂ ਫਿਰ ਇਸ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਇਹ ਸਾਰਾ ਕੁਝ ਜਿਹੜਾ ਹੈਗਾ ਇਹ ਖਾਦੀ ਸਟੋਰ ਦੇ ਜਿਹੜੇ ਪ੍ਰੋਗਰਾਮ ਹੈ ਇਸ ਦੇ ਵਿੱਚ ਉਲੀਕਿਆ ਜਾਂਦਾ। ਅੱਜ ਖਾਸ ਤੌਰ ਦੇ ਉੱਪਰ ਇਹ ਪੇਸ਼ਕਸ਼ ਕਹਿ ਲਈਏ ਜਾਂ ਫਿਰ ਇਹ ਪੂਰਾ ਨਮੂਨਾ ਕਹਿ ਲਈਏ ਇਸ ਕਰਕੇ ਕੀਤਾ ਗਿਆ। ਇੱਕ ਪਾਸੇ ਮਹਾਤਮਾ ਗਾਂਧੀ ਦਾ ਜਿਹੜਾ ਜਨਮ ਦਿਨ ਹੈ ਉਸ ਨੂੰ ਲੈ ਕੇ ਖਾਦੀ ਸਟੋਰ ਦੇ ਉੱਪਰ ਤਮਾਮ ਇਹ ਪੇਸ਼ਕਸ਼ਾਂ ਜਿਹੜੀਆਂ ਨੇ ਸਾਹਮਣੇ ਰੱਖੀਆਂ ਗਈਆਂ, ਕਿਵੇਂ ਕੋਟਨ ਦੇ ਵਿੱਚੋਂ ਉਸ ਨੂੰ ਨਰਮੇ ਦੇ ਵਿੱਚੋਂ ਫਿਰ ਸੂਤ ਕੱਤ ਕੇ ਫਿਰ ਉਸ ਦਾ ਧਾਗਾ ਬਣਾਉਂਦੇ ਆ, ਧਾਗੇ ਤੋਂ ਰੀਲਾਂ ਬਣਾਉਂਦੇ ਆ ਔਰ ਬਾਅਦ ਦੇ ਵਿੱਚ ਉਹੀ ਰੀਲਾਂ ਜਿਹੜੀਆਂ ਨੇ ਕੱਪੜਿਆਂ ਦੇ ਵਿੱਚ ਵਰਤੀਆਂ ਜਾਂਦੀਆਂ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।